ਨਾ ਰੱਬ ਘਸੁੰਨ ਮਾਰਦਾ ਨਾ ਰੱਬ ਲੱਤ ਮਾਰਦਾ ਜਦੋਂ ਰੱਬ ਮਾਰਦਾ ਤਾਂ ਮੱਤ ਮਾਰਦਾ ਇਹ ਅਕਸਰ ਹੀ ਗੱਲ ਸਾਡੇ ਪੰਜਾਬ ਦੇ ਮੁੱਖ ਮੰਤਰੀ ਕਰਾ ਕਰਦੇ ਸੀਗੇ ਅੱਜ ਪਰ ਉਹਨਾਂ ਦੀ ਮੱਤ ਮਾਰੀ ਗਈ ਮੈਂ ਗੱਲ ਕਰਨੀਆਂ ਮਾਲਮਿੰਦਰ ਮਾਲੀ ਬਾਰੇ ਜੋ ਕਿ ਤੁਹਾਨੂੰ ਪਤਾ ਹੀ ਆ ਬੱਕ ਬੱਕ ਮੁੱਦਿਆਂ ਦੇ ਪੰਜਾਬ ਦੇ ਉੱਤੇ ਗੱਲਬਾਤ ਕਰਦੇ ਰਹਿੰਦੇ ਨੇਗੇ ਬਿਜਾਕ ਸਾਡੇ ਉਹਨਾਂ ਨਾਲ ਜਿਹੜੇ ਵਿਚਾਰਕ ਮਤ ਭੇਦਨੇ ਉਹ ਘੱਟ ਮਿਲਦੇ ਨੇਗੇ ਪਰ ਜੋ ਵੀ ਬੰਦਾ ਗੱਲ ਪੰਜਾਬ ਦੀ ਕਰਦਾ ਤਾਂ ਸਾਨੂੰ ਹੱਕ ਮੰਗਣ ਦਾ ਜਦੋਂ ਸਰਕਾਰਾਂ ਧੱਕਾ ਕਰਦੀਆਂ ਨੇ ਜਦੋਂ ਗਲਤ ਪਰਚੇ ਪਾਉਂਦੀਆਂ ਨੇ ਤਾਂ ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਨ ਦਾ ਇੱਕ ਆਈਟੀ ਐਕਟ ਦੇ ਅਧੀਨ ਉਹਨਾਂ ਤੇ ਪਰਚਾ ਪਾਇਆ ਗਿਆ ਕਿਉਂਕਿ ਉਹ ਪਿਛਲੇ ਲੰਮੇ ਸਮੇਂ ਤੋਂ ਸਰਕਾਰ ਦੇ ਜਿਹੜੇ ਗਲਤ ਨੀਤੀਆਂ ਨੇ ਉਹਦੇ ਪ੍ਰਤੀ ਆਪਣੀ ਆਵਾਜ਼ ਬੁਲੰਦ ਕਰ ਰਹੇ ਸੀ ਬੇਸਾਕ ਉਹ ਲਿਖ ਕੇ ਬੇਸਾਕ ਵਕ-ਵਕ ਚੈਨਲਾਂ ਤੇ ਉਹ ਆਵਾਜ਼ ਜਿਹੜੀ 18 ਸਿੱਕੇ ਜਿਹਨੇ ਸਰਕਾਰ ਦੀਆਂ ਗਲਤ ਨੀਤੀਆਂ ਨਹੀਂਆਂ ਇਸ ਕਰਕੇ ਇਹ ਗੱਲ ਤੁਹਾਨੂੰ ਪਤਾ ਸਰਕਾਰ ਨੂੰ ਹਾਜਮ ਨਹੀਂ ਹੋਈ ਤਾਂ ਇੱਕ ਕਹਾਣੀ ਜੀ ਬਣਾ ਕੇ ਸਾਨੂੰ ਪਤਾ ਜਿਵੇਂ ਮੇਰੇ ਤੇ ਕਹਾਣੀ ਬਣਾਈ ਗਈ ਝੂਠੇ ਪਰਚਾ ਮੇਰੇ ਸਾਡੇ ਦੇ ਪਾ ਆ ਗਿਆ ਸੀਗਾ ਇਸ ਤਰ੍ਹਾਂ ਜਿਹੜੇ ਝੂਠੇ ਪਰਚੇ ਕਹਾਣੀ ਦੀ ਬਣਾਈ ਉਹਨਾਂ ਦੇ ਪਾ ਕੇ ਪਰਚਾ ਉਹਨੂੰ ਰੈਸਟ ਪਾ ਲਈ ਮਹਾਲੀ ਸੀਆਈ ਵੱਲੋਂ ਤੇ ਸਾਰਾ ਸਬਦਾ ਫਰਜ ਬਣਦਾ ਕਿ ਅਸੀਂ ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰੀਏ ਤੁਸੀਂ ਬੜੀ ਲੋਕਾਂ ਨੇ ਆਵਾਜ਼ ਬੁਲੰਦ ਕਰੀ ਸੀ ਸਾ ਮੇਰੇ ਦਾਸ ਦੇ ਹੱਕ ਦੇ ਵਿੱਚ ਜਿੰਨੇ ਝੂਠੇ ਪਰਚੇ ਸਰਕਾਰ ਨੇ ਪਾਏ ਸੀਗੇ ਬੇਸ਼ੱਕ ਤੁਸੀਂ ਬਾਹਰ ਕਢਾ ਕੇ ਲੈ ਕੇ ਆਂਦਾ ਸੀਗਾ ਅੱਜ ਹੱਕ ਮੰਨਦੇ ਕੋਈ ਵੀ ਬੰਦਾ ਪੰਜਾਬ ਦੀ ਗੱਲ ਕਰਦਾ ਤਾਂ ਉਹਦੇ ਹੱਕ ਦੇ ਵਿੱਚ ਆਪਾਂ ਆਵਾਜ਼ ਬੁਲੰਦ ਕਰੀਏ ਪਰ ਜਦੋਂ ਹਕੂਮਤ ਜਦੋਂ ਕੁਰਸੀਆਂ ਨਸਾ ਹੁੰਦਾ ਤਾਂ ਉਹ ਭੁੱਲ ਜਾਂਦੇ ਨੇ ਅਕਸਰ ਹੀ ਹਕੂਮਤ ਹਕੂਮਤ ਕਰਨ ਵਾਲੇ ਲੋਕ ਕਿ ਦੇਖੋ ਜੀ ਜਿੰਨਾ ਮਰਜੀ ਜ਼ੁਲਮ ਕਰੀ ਜਾਓ ਪਰ ਇਹ ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ ਜੋਧਿਆਂ ਦੀ ਧਰਤੀ ਹੈ ਜਿੱਨਾ ਇੱਥੇ ਕੋਈ ਬੰਦਾ ਲੋਕਾਂ ਦੇ ਉੱਪਰ ਜ਼ੁਲਮ ਕਰਦਾ ਤਾਂ ਲੋਕ ਦੂਣ ਸਮਾਏ ਹੋ ਕੇ ਨਿਕਲਦੇ ਨੇਗੇ ਕਿਸੇ ਨੂੰ ਜਾਂ ਤਾਂ ਇਹ ਜਦੋਂ ਵੀ ਕੋਈ ਗੱਲ ਬੰਦਾ ਪੰਜਾਬ ਦੀ ਕਰਦਾ ਜਾਂਦਾ ਐਨਐਸਏ ਵਰਗੇ ਪਰਚੇ ਪਾ ਕੇ ਉਹਨੂੰ ਡਿਬਰੂਗੜ੍ਹ ਦੇ ਜਿਲ੍ਹੇ ਛੱਡ ਦਿੰਦੇ ਨੇ ਜਾਂ ਫਿਰ ਮਰਵਾ ਦਿੰਦੇ ਨੇਗੇ ਇਹ じゃ ਕੋਈ ਜਿਹੜਾ ਪੰਜਾਬ ਦੇ ਵਿੱਚ ੱੱਕਾ ਹੋ ਰਿਹਾ ਦੇ ਬਾਰੇ ਧੱਕਾ ਵਾਲਾ ਲੰਮਾ ਸਮਾਂ ਨਹੀਂ ਚੱਲਦਾ ਹੁੰਦਾ ਸੱਚ ਆਵੇਂ ਸੱਚ ਹੀ ਰਹਿੰਦਾ ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਨੇ ਸਦਾ ਨਹੀਂ ਚੜਾਉਣੀਆਂ ਰਹਿੰਦੀਆਂ ਇਸ ਕਰਕੇ ਸਦਾ ਹੀ ਨਹੀਂ ਮੁੱਖ ਮੰਤਰੀ ਰਹਿਣਾ ਤੇ ਪਰ ਆਓ ਆਪਾਂ ਇਕੱਠੇ ਹੋ ਕੇ ਜਿਹੜਾ ਇਹ ਜਿਹੜਾ ਹਕੂਮਤ ਜੋ ਗਲਤ ਫੈਸਲੇ ਲੈ ਰਹੀ ਹੈ ਨਾ ਦੇ ਆਪਾਂ ਆਵਾਜ਼ ਵਿਰੁੱਧ ਆਵਾਜ਼ ਬੁਲੰਦ ਕਰੀਏ ਇਹ ਸਭ ਦਾ ਫਰਜ਼ ਬਣਦਾ ਕਿੰਨਾ ਕੁ ਟੰਮ ਕਿੰਨਾ ਕਰੋ ਜਿਲਾ ਸੱਟ ਲਓ ਕਿੰਨਾ ਕ ਨੂੰ ਮਰਵਾ ਲੋਗੇ ਬੜਾ ਲੰਮਾ ਸਮਾਂ ਚੱਲਣ ਵਾਲੀਆਂ ਕਹਾਣੀਆਂ ਨਹੀਂ ਹੈਗੀਆਂ ਆਓ ਮਾਲਵਿੰਦਰ ਮਾਲੀ ਜੀ ਦੇ ਆਪਾਂ ਹੱਕ 'ਚ ਬਾਜ਼ ਬੁਲੰਦ ਕਰੀਏ ਜਿੱਥੇ ਵੀ ਕਿਤੇ ਗੱਲ ਆਉਣ ਵਾਲੇ ਦਿਨਾਂ 'ਚ ਫੈਸਲਾ ਹੁੰਦਾ ਨੇ ਆਪਾਂ ਬਾਤ ਛੱਡ ਕੇ ਆਪਾਂ ਉਹਦਾ ਸਮਰਥਨ ਕਰਦੇ ਆਂ ਸਾਰੇ ਜਿੰਨੇ ਵੀ ਬੁੱਧੀਜੀਵੀ ਸਾਥੋਂ ਅਜ ਤਾਂ ਇੱਕ ਅਣਜਾਣ ਦੇ ਆ ਨੌਜਵਾਨ ਹੈ ਜਿੰਨੇ ਵੀ ਕੋਈ ਲੋਕ ਨੇ ਸਾਰਿਆਂ ਨੂੰ ਹੱਥ ਬੰਨ੍ਹਦਾ ਕਿ ਮਾਲਵਿੰਦਰ ਦੀ ਮਾਲੀ ਦੀ ਆਪਾਂ ਹੱਕ ਦੇ ਵਿੱਚ ਬਾਜ ਬੁਲੰਦ ਕਰੀਏ ਇਸ ਤਰ੍ਹਾਂ ਦੇ ਝੂਠੇ ਪਰਚੇ ਪੈਣੇ ਇਸ ਤਰ੍ਹਾਂ ਦੇ ਜਿਹੜਾ ਝੂਠਿਆ ਧਰਾਵਾ ਲੱਗਣੀਆਂ ਇਹ ਬੰਦ ਹੋਣ ਪੰਜਾਬ ਦੇ ਵਿੱਚ ਇੱਕ ਪਾਸੇ ਆਪਾਂ ਗੱਲ ਕਰਦੇ ਆਂ ਦੇਖੋ ਜੀ ਸਾਡਾ ਬੜਾ ਹੀ ਆਪਣਾ ਇੱਕ ਈਮਾਨਦਾਰ ਕਟੜ ਇਮਾਨਦਾਰ ਕੇਸਰੀਵਾਲ ਅੰਦਰ ਸਿਰਦਾ ਪਰ ਇੱਥੇ ਤਾਂ ਤੁਹਾਨੂੰ ਤੁਹਾਡੇ ਸਾਹਮਣੇ ਸਾਰਾ ਕੁਝ ਹੋ ਰਿਹਾ ਅੱਖਾਂ ਦੇ ਸਾਹਮਣੇ ਕਿੰਨੇ ਝੂਠੇ ਪਰਚੇ ਪਾ ਕੇ ਆ ਜੇਲ੍ਹਾਂ ਦੇ ਵਿੱਚ ਗਏ ਨੇ ਇਸ ਜਿਹੜਾ ਹੋਰੇ ੱੱੱਕੇ ਸਾਈ ਦੇ ਵਿਰੁੱਧ ਆਪਾਂ ਆਵਾਜ਼ ਬੁਲੰਦ ਕਰੀਏ ਇੱਥੇ ਤੁਹਾਡੇ ਕੋਲੇ ਪੰਜਾਬ ਦੇ ਵਿਸੱਤਾ ਉੱਥੇ ਮੋਦੀ ਸਾਰਾ ਕੁਝ ਕਰ ਰਿਹਾ ਹੈ ਇਹ ਸਾਰਾ ਕੁਝ ਤੁਹਾਨੂੰ ਪਤਾ ਹੀ ਜਾਵੇ ਕੁਝ ਹੋ ਰਿਹਾ ਆਪਾਂ ਇਕੱਠੇ ਹੋ ਕੇ ਮਾਲ ਮੇਂਦਰ ਮਾਰੇ ਜਾ ਕੇ ਆਵਾਜ਼ ਬੁਲੰਦ ਕਰੀਏ ਧੰਨਵਾਦ